ਸਤਿ ਸ੍ਰੀ ਅਕਾਲ ਬਾਈ ਜੀ ਸਾਰਿਆਂ ਨੂੰ, welcome ਆ ਜੀ ਆਪਣੀ ਇੱਕ ਹੋਰ ਨਵੀਂ ਵੀਡੀਓ 'ਚ। ਲਓ ਜੀ ਬਾਈ, ਅੱਜ ਤਰੀਕ ਹੋ ਗਈ 13। ਸਾਰਿਆਂ ਨੂੰ ਪਤਾ ਹੀ ਅੱਜ ਨਾ ਵੀ ਜਿਹੜਾ ਲੋਹੜੀ ਦਾ ਤਿਉਹਾਰ ਆ, ਬਹੁਤ ਸਾਰਿਆਂ ਨੂੰ ਲੱਖ ਲੱਖ ਨਾ ਮੇਰੀ YouTube family ਨੂੰ, Facebook family ਨੂੰ, Instagram family ਨੂੰ, ਸਾਰਿਆਂ ਨੂੰ ਬਹੁਤ ਬਹੁਤ ਲੋਹੜੀ ਦੀਆਂ ਮੁਬਾਰਕਾਂ, ਬਾਕੀ ਮਾਘੀ ਮੇਲੇ ਦੀਆਂ ਮੁਬਾਰਕਾਂ ਨਾ। ਕੱਲ੍ਹ ਨੂੰ ਬਾਈ ਅੱਜ 13, ਕੱਲ੍ਹ ਨੂੰ 14 ਤਰੀਕ ਆ ਜਿਹੜਾ ਹਨਾ ਮੇਲਾ ਆਪਣੇ ਮੁਕਤਸਰ ਸਾਹਿਬ ਦਾ, ਸ਼੍ਰੀ ਮੁਕਤਸਰ ਸਾਹਿਬ ਦਾ, ਉੱਥੇ ਵੀ ਕੱਲ੍ਹ ਨੂੰ ਪਹੁੰਚ ਰਹੇ ਆ 14 ਤਰੀਕ ਨੂੰ। ਬਾਕੀ ਅੱਜ ਪਹੁੰਚ ਰਹੇ ਆ ਬਾਈ Dilpreet Dhillon, ਆਪਣਾ ਭਰਾ ਜਿਹੜਾ ਨਾ ਕੰਬਾਈਨਾਂ ਦਾ ਵੀਡੀਓ ਪਾਉਂਦਾ ਹੁੰਦਾ ਸਟੈਂਡਰਡ ਦੀਆਂ, ਰਜਿੰਦਰਗੜ੍ਹ ਪਿੰਡ ਆ ਵੀਰ ਦਾ, ਮੇਨ ਹਾਈਵੇ ਦੇ ਉੱਤੇ ਖੜ੍ਹੇ ਆ। ਬਸ ਹੁਣ ਅੱਜ ਬਾਈ ਦੇ ਕੋਲੇ ਨਾ ਬੇਟਾ ਹੋਇਆ ਸੀ, ਹੁਣੇ ਥੋੜ੍ਹੇ ਦਿਨ ਹੋਏ ਆ ਜੀ, ਉਹਦੇ ਵਿੱਚ ਮਹਿਤਾਬ ਸਿੰਘ ਢਿੱਲੋਂ ਦੀ ਪਹਿਲੀ ਲੋਹੜੀ ਦੇ ਹਨਾ ਲੋਹੜੀ ਮਨਾ ਰਿਹਾ ਵੀਰ ਅੱਜ, ਉੱਥੇ ਪਹੁੰਚ ਰਹੇ ਆ ਅੱਜ। ਚਲੋ ਚੱਲਦੇ ਆ ਜੀ। ਬਾਕੀ ਢਿੱਲੋਂ ਪਰਿਵਾਰ ਨੂੰ ਵੀ ਹਨਾ ਬਹੁਤ ਬਹੁਤ ਮੁਬਾਰਕਾਂ ਸਾਡੇ ਵੱਲੋਂ ਲੋਹੜੀ ਦੀਆਂ। ਚਲੋ ਅੱਜ ਵੀਰ ਤਾਂ ਸਾਡਾ ਉੱਧਰ ਭਰਾ ਬਿਜੀ ਹੋਊਗਾ, ਪਰ ਹੋਰ ਸੱਜਣ ਮਿੱਤਰ ਹਨਾ ਬਹੁਤ ਆਪਣੇ ਉੱਥੇ ਪਹੁੰਚੇ ਹੋਏ ਆ, ਮਿਲਾਉਂਦੇ ਆ ਜਾ ਕੇ। ਚਲੋ ਪਹੁੰਚ ਗਏ ਤੇ ਬਾਈ ਰਜਿੰਦਰਗੜ੍ਹ। ਇਹ ਬਾਈ ਆਪਣਾ ਲਾਲੀ। ਹੋਰ ਲਾਲੀ?
ਵਧੀਆ ਬਾਈ।
ਇਹ ਕਾਲੇ ਦਾ ਭਾਣਜਾ ਨਾ, ਤੁਸੀਂ ਇਹਨੂੰ ਦੇਖਦੇ ਹੀ ਹੁੰਦੇ ਆ, ਬੰਦਾ ਘੈਂਟ ਆ ਇਹ। ਇਹ ਤਾਂ ਬੰਦੇ ਸਿੱਧਿਆਂ ਗਲੇ ਦੇ ਮਿਲਦੇ ਹੁੰਦੇ ਆ ਲਾਲੀ।
ਹੋਰ ਜੀ, ਹੋਰ।
ਹੋਰ ਠੀਕ ਠਾਕ ਆ?
ਹਾਂਜੀ, ਹਾਂ, ਸਭ ਵਧੀਆ। ਤੁਸੀਂ ਲੇਟ ਹੋ ਗਏ ਜੀ।
ਲੇਟ ਯਾਰ ਤੈਨੂੰ ਪਤਾ ਹੀ ਆ, ਕਰਦੇ।
ਪੂਰੀ ਵੈਸਟਰਨ ਲੁੱਕ ਬਣੀ ਵੀ ਹੈ ਪੂਰੀ, ਇੰਨੀ ਸੋਹਣੀ ਮੈਚਿੰਗ ਆ।
ਸਾਡੇ ਭਰਾਵਾਂ ਨਾਲ ਬਣਾਉਣੀ ਪੈਂਦੀ, ਸਾਡੇ ਭਰਾ ਨਾਲ ਬੜੇ ਹੋਣ ਨਾ, ਉਹਨਾਂ ਨਾਲ ਰਹਿਣਾ ਪੈਂਦਾ ਹੈ ਕਿ ਨਹੀਂ?
ਹਾਂਜੀ।
ਹੋਰ ਸੁਣਾ।
ਮਾਮੇ ਨੇ ਮੇਰਾ ਵੀ ਕਰਾ ਦਿਆ ਚੈਨਲ ਸਟਾਰਟ।
ਅੱਛਾ।
ਹਾਂਜੀ।
ਚੱਲ ਵਧੀਆ ਕਰਿਆ, ਕੰਮ ਲਾਤਾ ਤੈਨੂੰ ਵੀ।
ਹਾਂ।
ਕਿਆ ਨਾਂ ਤੇ ਆ?
ਮੇਰਾ ਹੈਗਾ ਲਾਲੀ ਬੱਲੋ ਮਾਜਰਾ।
ਲਾਲੀ ਬੱਲੋ ਮਾਜਰਾ।
ਹਾਂਜੀ।
ਲਾਲੀ ਬੱਲੋ ਮਾਜਰੇ ਦੇ ਨਾਂ ਤੇ ਬਾਈ ਦਾ ਹਨਾ ਇਹਨੇ ਪੇਜ ਬਣਾਇਆ, ਲਾਲੀ ਨੇ ਆਪਣਾ YouTube channel ਬਣਾਇਆ, ਉਹਨੂੰ ਵੀ ਹਨਾ ਜਰੂਰ ਦੇਖਿਓ ਵੀਡੀਓ, ਵਧੀਆ ਵੀਡੀਓ ਬਣਾਉਂਦਾ ਵੀ ਵੀਰ ਆਪਣਾ ਨਾ, ਕਰਿਓ ਸਪੋਰਟ। ਹੋਰ ਸੁਣਾ ਲਾਲੀ।
ਆਪਣੀ ਫੈਮਿਲੀ ਵੀਡੀਓ ਹੁੰਦੀ ਜੀ ਫਿਰ।
ਅੱਛਾ।
ਸਾਰੇ ਹਾਂਜੀ।
ਠੀਕ ਆ, ਪਾਓ ਜਿਵੇਂ ਜਿਵੇਂ
ਜ਼ਮੀਨਾਂ ਜਮੂਨਾਂ ਸਾਡੇ ਉਧਰ ਹੈ ਨਹੀਂ, ਹੁਣ ਤੁਹਾਨੂੰ ਪਤਾ ਹੀ ਹੈ ਜੀ। ਚਾਰੇ ਪਾਸੇ ਬਿਲਡਿੰਗ ਬਿਲਡਿੰਗ ਬਣੀ ਹੋਈ, ਕਿਆ ਦਿਖਾਈਏ ਜ਼ਮੀਨਾਂ।
ਹਾਂ, ਇਹ ਤਾਂ ਹੈ ਬਾਈ।
ਹਾਂ ਜੀ।
ਇਹ ਤਾਂ ਹੈਗੀ ਗੱਲ।
ਕਿਰਪਾਨ ਲੈ ਲਈ ਹੈ ਬਾਈ, ਮੁਬਾਰਕਾਂ ਬਾਈ ਬਹੁਤ ਹਾਂਜੀ।
ਤੁਹਾਨੂੰ ਜ਼ਿਆਦਾ ਵੀਰੇ। ਬੜੇ ਭਰਾਵਾਂ ਨੂੰ। ਹੋਰ ਚੱਲੀਏ ਫਿਰ ਦੇਖੀਏ।
ਬਾਬਾ ਜੀ। ਆਜੋ ਜੀ, ਆਜੋ।
ਕਾਲੇ ਹੋਣੀ ਆਏ ਹੋਏ ਆ।
ਹਾਂਜੀ।
ਚਲੋ ਚੱਲ। ਇੱਧਰ ਬਾਈ ਸਾਡਾ ਕਾਲਾ।
ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ। ਵਧੀਆ, ਵਧੀਆ।
ਅੱਜ ਤਾਂ ਬਾਜ਼ਾਰ ਪਛਾਣੇ ਹੁੰਦਾ, ਟੌਰ ਦੇਖ ਲੈ ਪੂਰੀ। ਹਲਕੇ ਦਾ MLA ਹੁੰਦਾ ਨਾ, ਆਏਂ ਆ ਪੂਰਾ। ਹੈ ਲਾਲੀ? ਲੱਗਦਾ ਬਾਈ ਨਹੀਂ।
ਚੜਾਈ ਆ ਫਿਰ ਬਾਈ ਮਾਮੇ ਦੀ ਤਾਂ।
ਹਾਂ, ਚੜਾਈ ਆ ਅੱਜ ਫੁੱਲ।
ਥੋੜੀ ਆ। ਕੈਨੇਡਾ ਵਾਲਾ ਹੁਣ ਪੱਕਾ ਕੈਨੇਡਾ ਵਾਲਾ ਬਣ ਗਿਆ।
ਅਰੇ ਹਾਂ।
ਬਣ ਗਿਆ, ਬਣ ਗਿਆ ਹੁਣ।
ਬਣ ਗਿਆ, ਬਣ ਗਿਆ।
ਮੁੰਡਾ ਲੰਘ ਗਿਆ, ਹੁਣ ਮੁੰਡੇ ਨੇ ਬੁਲਾਣਾ ਨਹੀਂ ਕਿਤੇ ਫੇਰ।
ਇਹਨੇ ਕਿਹੜਾ ਦੱਸ ਕੇ ਜਾਣਾ ਜਦੋਂ ਜਾਣਾ।
ਨਹੀਂ, ਨਹੀਂ, ਭੁੱਲ ਗਿਆ ਬਈ, ਸਾਨੂੰ ਤਾਂ ਭੁੱਲ ਗਿਆ।
ਡੰਗਰ ਕੌਣ ਚਾਊ ਫੇਰ ਇਹਦੇ ਪਿੱਛੇ ਤਾਂ?
ਨਹੀਂ, ਨਹੀਂ, ਨਾ, ਡੰਗਰ ਤਾਂ ਘੱਟ ਕਰਾਤੇ, ਪਰ ਬਾਹਰ ਮੁੰਡੇ ਦੇ ਤਾਂ ਪਹਿਲਾਂ ਵੀ ਬੁਲਾਉਂਦੇ ਤੇ ਆਪਾਂ ਪਹਿਲਾਂ ਨਹੀਂ ਗਏ।
ਬਾਹਰ ਰਹਿ ਗਏ ਹੁਣ ਤਾਂ।
ਆਹੋ। ਉਰੇ ਬਾਹਰ ਹੈ, ਉਹਨੂੰ ਮਿਲ ਲਿਆ ਕਿਤੇ, ਦਿਖਣੇ ਆ ਜੇ ਰੂਹਾਂ।
ਪਰ ਇਟਲੀ ਜਾ ਕੇ ਆਇਆ, ਲਾ ਕੇ ਆਇਆ ਟਾਈਮ।
ਉਹ ਦਿਖਣੇ ਕਿਤੇ।
ਸਾਲ ਸਾਲ ਲਾ ਕੇ ਆਇਆ ਮਾਮਾ ਇਟਲੀ।
ਪੰਜਾਬ ਪੰਜਾਬ ਹੈ, ਜੋ ਮਰਜ਼ੀ ਕਹੀਓ ਬਾਈ, ਬਾਹਰ ਬਾਹਰ।
ਜਿਹੜੀ ਰੂਹਾਂ ਦਿਖਣੇ ਕਿਤੇ ਉੱਤੇ ਆ ਖੜੇ ਆ, ਉਰੇ ਕੋਈ ਖੜਦਾ ਉੱਥੇ?
ਪੰਜਾਬ ਪੰਜਾਬ। ਹਾਂ।
ਇੰਨਾ ਟਾਈਮ ਤਾਂ ਕਦੇ ਕੋਈ ਆਈ ਨਹੀਂ ਉੱਥੇ।
ਕੋਈ ਖੜਦਾ ਹੈ?
ਕਿਸੇ ਨੇ ਕੰਮ ਨਹੀਂ ਆਉਣਾ ਉੱਥੇ।
ਉੱਥੇ ਇੰਨਾ ਟਾਈਮ ਕਿੱਥੇ ਆ? ਉਹਦਾ ਅਗਲਾ ਕਹਿੰਦਾ ਬਾਈ ਠੀਕ ਰਿਸ਼ਤੇਦਾਰ, ਉਹ ਦੇਖੀ ਗਿਰ ਗਿਆ।
ਉੱਥੇ ਕੰਮ ਘਰੇ, ਕੰਮ ਘਰੇ, ਉਰੇ ਕੰਮ ਛੱਡ ਕੇ ਫੇਰ ਵਿਹਲੇ, ਫੇਰ ਇੱਧਰ ਇੱਕ ਦਿਨ ਅੱਗੇ ਪਿੱਛੇ ਕਰ ਲੈਣਾ।
ਉਰੇ ਰਾਜਿਆਂ ਵਾਲਾ ਕੰਮ ਆ ਆਪਣਾ।
ਹੋਰ
ਰਾਜੀ ਆ ਉਰੇ ਹੁਣ ਆਪਾਂ ਖੜੇ ਆ, ਹਾਂ ਇੰਨਾ ਟਾਈਮ ਉੱਥੇ ਕਿਹੜਾ ਖੜਦਾ?
ਉੱਥੇ ਆਪਾਂ ਫਿਰ ਉੱਥੇ ਫਿਰ ਦੂਆ ਕੰਮ ਹੋਣਾ।
ਹਾਂ
ਕੱਲ ਦੇ ਆਏ ਮੈਂ ਤਾਂ ਹੈ ਬਾਈ ਕੈਮਰਾਮੈਨ, ਅਸੀਂ ਤਾਂ ਵਿਹਲੇ ਕੱਲ ਦੇ ਆਏ ਮੈਂ ਤਾਂ ਘਰ ਤੋਂ ਨਿਕਲੇ ਹੋਰ।
ਤਾਂ ਬਿੱਲ ਤਾਂ ਹਲੇ ਵੀ ਦੋ ਨਾਟਕੇ ਜਾਣਾ ਕਿ
ਉੱਥੇ ਕਿਆ ਕਰੂੰਗੇ? ਉੱਥੇ ਟਾਈਮ ਟੂ ਟਾਈਮ ਜਾਣਾ ਪੈਣਾ ਸ਼ਿਫਟਾਂ ਮੈਂ।
ਅਸਲੀ ਲੋਹੜੀ ਤੇ ਇਹਨਾਂ ਦੀ ਆ।
ਹੋਰ ਕੀ।
ਸਵੇਰ ਦੀ ਸ਼ਿਫਟ ਲੰਘ ਜਾਓ, ਸ਼ਾਮ ਦੀ ਸ਼ਿਫਟ ਲੰਘ ਜਾਓ, ਇਹਦਾ ਕੋਈ ਟੈਨਸ਼ਨ ਨਹੀਂ।
ਹਾਂ,
ਨਾਲ ਘਰਦਿਆਂ ਨੂੰ ਲੈ ਕੇ ਆਏ ਮੈਂ, ਨਿਆਣੇ ਨਿੱਕਿਆਂ ਨੂੰ ਵੀ ਆ ਜਾਓ ਬਾਈ।
ਸੌਂ ਲੈ ਸ਼ਿਫਟ ਪਰ, ਫੇਰ ਸੌਂ ਲੈ, ਫੇਰ ਸ਼ਿਫਟ ਪਰ।
ਹਾਂ, ਰੋਟੀ ਉਹ ਖਾਣੀ
ਇਹ ਕੋਈ ਜ਼ਿੰਦਗੀ ਥੋੜੀ ਹੈ ਇਹ।
ਰੋਟੀ ਤਾਂ ਮਿਲੇ ਜਾਣੀ ਹੈ।
ਦੋ ਰੋਟੀਆਂ ਖਾਣੀਆਂ, ਦੋ ਰੋਟੀਆਂ ਮਿਲ ਜਾਣੀਆਂ, ਇੰਨੇ ਸਾਡੇ ਰਿਸ਼ਤੇਦਾਰ ਹੈਗੇ।
ਹਾਂ। ਜ਼ਿੰਦਗੀ ਦਾ ਆਹ ਕੱਲ ਤੇ ਆਇਆ, ਪਤਾ ਨਹੀਂ ਕਦੋਂ ਘਰ ਮੁੜਨਾ ਹਲੇ।
ਇੱਧਰ ਆ ਗਿਆ ਮੁੰਡੇ ਦਾ ਮਾਮਾ,
ਮੁੰਡੇ ਦਾ ਮਾਮਾ ਬਾਈ,
ਮੁੰਡੇ ਦਾ ਮਾਮਾ ਆ ਗਿਆ। ਮੁੰਡੇ ਦੇ ਮਾਮੇ ਨੂੰ ਵੀ ਬਹੁਤ ਬਹੁਤ ਲੋਹੜੀ ਦੀਆਂ ਮੁਬਾਰਕਾਂ।
ਵਧਾਈਆਂ।
ਲੈ ਮੁੰਡੇ ਦੇ ਮਾਮੇ ਦਾ ਦੇ ਦੇ ਮੈਨੂੰ
ਹੋਰ ਅਸਲੀ ਦਾ
ਅੱਧੀ ਵਾਪਸ।
ਜਿਉਂਦਾ ਬਾਤ ਹੈ
ਇਹ ਪਤਾ ਨੀ ਇਹ ਸਪੈਸ਼ਲ ਚੀਜ਼ ਪੱਟ ਕੇ ਲਿਆਇਆ ਇਹ।
ਇਹ ਲਾਲੀ, ਤੈਨੂੰ ਪਤਾ ਮਹਿੰਗੀ ਆਈਟਮ ਪੱਟ ਕੇ ਲਿਆਇਆ,
ਚੁਗਣ ਲੱਗ ਗਿਆ ਖੱਬਲਾਂ ਦੀ ਗੱਲ।
ਮਹਿੰਗੀ ਹੈ, ਮਹਿੰਗੀ ਆਈਟਮ ਹੈ।
ਬ੍ਰਾਂਡਡ ਦੋਗਾ ਹੈ।
ਇਹ ਪਤਾ ਨਹੀਂ ਕਿਆ ਲੈ ਕੇ ਆਇਆ ਪੱਟ ਕੇ।
ਉਹ ਦੂਆ ਖੱਬਲ ਉਹੀ ਬੇਕਾਰ ਜ਼ਿਆਦਾ ਦੇਖ ਕਿੰਨੀ ਗ੍ਰੇਸ ਆ ਖੱਬਲ ਦੀ ਹੈ,
ਘੈਂਟ ਹਰਿਆਈ, ਕਿੰਨੀ ਹਰਿਆਈ ਵਾਲਾ ਪੱਟ ਕੇ ਲਿਆਇਆ।
ਉਹਨੇ 4 ਦਿਨ ਪਿਆ ਰਹਿਣਾ, ਇਹਨੇ ਘੰਟੇ ਤੱਕ ਮਰਜਾ ਦੇਣਾ।
ਕਿੰਨੀ ਗ੍ਰੇਸ ਆ ਖੱਬਲ ਦੀ ਦੇਖ।
ਕਿਆ ਹਾਲ ਆ ਭਾਈ ਨਰਿੰਦਰ? ਐਨ ਵਧੀਆ।
ਵਧਾਈਆਂ ਓਕੇ ਦੀਆਂ ਬਹੁਤ ਬਹੁਤ।
ਵਧਾਈਆਂ ਤੈਨੂੰ ਵੀ ਨਾਲੇ ਪਹਿਲਾਂ ਤੇਰੀਆਂ।
ਹਾਂ ਹੋਰ ਠੀਕ ਹੈ ਜੀ।
ਵੀਡੀਓ ਤਾਂ ਭਾਈ ਤੇਰੀ ਮੈਂ ਜ਼ਰੂਰ ਦੇਖਦਾ।
ਨਾ ਨਾ ਸ਼ੁਕਰ, ਧੰਨਵਾਦ ਜੀ। ਹੋਰ ਇਹ ਤਾਂ ਠੀਕ ਆ।
ਐਨ ਵਧੀਆ। ਜਾਇਓ ਨਾ ਹੁਣ, ਬਸ ਘੰਟੇ ਦਾ ਰੋਟੀ ਦਾ ਹੋ ਜਾਵੇ, ਫਿਰ ਕਰਦੇ ਦੂਆ ਕੰਮ ਸ਼ੁਰੂ।
ਨਾ ਨਾ ਉਰੀਆਂ ਕੋਈ ਨਹੀਂ, ਕੋਈ ਨਹੀਂ, ਕੋਈ ਨਹੀਂ, ਕੋਈ ਨਹੀਂ।
ਨਾ ਨਾ ਕੋਈ ਨਹੀਂ, ਇਹ ਕਿੱਥੇ ਚਲੇ ਜਾਊਗਾ ਜੀ?
ਜਾਣਾ ਵੀ ਜਾਣਾ।
ਮੇਲਾ ਲੁੱਟ ਕੇ ਜਾ ਕੇ
ਜੇ ਘਰ ਦੇ ਬੰਦੇ ਚੱਲ ਗਏ ਫੇਰ ਰਹਿਣਾ ਕਿਹਨੇ ਆ?
ਮੈਂ ਲੁੱਟ ਕੇ ਜਾਊਗੇ।
ਮੇਲਾ ਲੁੱਟ ਕੇ ਜਾਉਂਗੇ ਮੇਲਾ ਪੂਰਾ, ਕਿ ਨਹੀਂ?
ਐ ਲਾਲੀ ਲੋਹੜੀ ਪੂਰਾ ਲੁੱਟ ਕੇ ਜਾਣਾ ਤੂੰ ਤਾਂ ਕਈ ਦਿਨ ਲੁੱਟੇਗਾ ਬਈ ਇੱਥੇ ਹੀ।
ਮੇਲਾ ਲੁੱਟ ਕੇ ਜਾਣਾ ਪੂਰਾ। ਹਾਂ ਤਾਂ ਭੰਗੜੇ ਪੈਣੇ ਆ, ਗਿੱਧੇ ਪੈਣੇ ਆ ਪੂਰੇ ਪੂਰੇ ਸਾਲ ਹਾਲ ਤਾਂ। ਦੇਖੀਏ ਅਸੀਂ ਕਿਆ ਕੁਛ ਹੋਣਾ ਉਰੇ।
ਆ ਜਾ ਦੀਪੂ।
ਇੱਧਰ ਲੁੱਡੀਆਂ ਪੈਣੀਆਂ।
ਲੁੱਡੀਆਂ ਪੈਣੀਆਂ, ਲੁੱਡੀਆਂ।
ਢਿੱਲੋਂ ਸਾਹਿਬ ਆ ਜਾਓ ਮਾੜਾ ਜਿਹਾ ਇੱਧਰ ਨੂੰ।
ਹਾਂਜੀ ਹਾਂਜੀ, ਹਾਂ ਮੈਂ ਉਹੀ ਕਹਿੰਦਾ।
ਫੇਰ ਵੀ ਲਵਾ ਦੇ ਬਾਈ ਹੁਣ।
ਢਿੱਲੋਂ ਸਾਹਿਬ ਦੇ ਬੇਟੇ ਦੀ ਅੱਜ ਲੋਹੜੀ ਤੇ ਪਹੁੰਚੇ ਹੋਏ ਆ। ਬਹੁਤ ਬਹੁਤ ਮੁਬਾਰਕਾਂ ਜੀ।
ਮਹਿਤਾਬ, ਮਹਿਤਾਬ ਸਿੰਘ, ਮਹਿਤਾਬ ਢਿੱਲੋਂ।
ਮਹਿਤਾਬ ਸਿੰਘ ਢਿੱਲੋਂ। ਹੋ ਠੀਕ ਹੋ? ਐਨ ਵਧੀਆ ਵਧੀਆ ਹੋ ਗਿਆ ਪ੍ਰੋਗਰਾਮ।
ਅੱਜ ਹੁਣ ਜਾਣ ਨਹੀਂ ਦੇਣਾ ਜੀ ਕਿਸੇ ਨੂੰ ਮੈਨੂੰ।
ਲੈ ਇਹ
ਲੈ
ਸਾਰੇ ਸਾਰੇ ਨਚਾ ਨਚਾ ਭੇਜਣੇ ਆ
ਤੁਹਾਡੀ ਹਿੰਮਤ ਹੈ ਇਹ ਬਾਈ।
ਆ ਚਾਚਾ ਆ
ਦੇਖ ਬੰਦੇ
ਸਾਰੇ ਨਚਾ ਨਚਾ।
ਗਿਆ ਭਾਈ ਸਾਡਾ ਖੁਸ਼ਪ੍ਰੀਤ।
ਪਹੁੰਚ ਗਏ ਉਰੇ, ਨਾਲ ਜਾਣੇ ਵਾਲਾ ਕੰਮ
ਇਹ ਲਾਲੀ ਵੀ ਦੇ ਰਿਹਾ।
ਓਏ ਇਹ ਵੀ
ਤੁਹਾਡਾ।
ਹੈਂ
ਅੱਜ ਐਂ ਕਰ, ਉਧਰ ਟੋਕੇ ਵਾਲੀ ਮਸ਼ੀਨ ਕੋਲ ਲੱਗੀ ਚੱਲ, ਕੰਮ ਤਾਂ ਆਉਣਗੇ ਤੇ।
ਉਹ ਨਹੀਂ, ਲਾਲੀ ਤੋਂ ਪੰਡ ਵਢਾਵਾਂਗੇ ਪੂਰੀ ਲਾਲੀ ਦੇ।
ਮੇਰੇ ਤਾਂ ਪੰਡ ਵੀ ਸਾਰੀ ਮੇਲੇ ਵੱਢੂੰਗਾ।
ਇਹ ਤੁਸੀਂ ਲਾ ਤੇ ਕੰਮ ਕਰਨਾ, ਹੁਣ ਇਹਨੇ ਵੱਢ ਵੀ ਦੇਣੀ, ਇਹਨਾਂ ਦੇਖ ਲਈ।
ਹੈਂ
ਕਹਿੰਦਾ ਛੇਤੀ ਟਾਈਮ ਨਾਲ ਤਿਆਰ ਹੋਈਏ, ਇਹਨਾਂ ਦਾ ਕੋਈ ਪਤਾ ਨਹੀਂ ਕਦ ਕੱਖਾਂ ਨੂੰ ਭੇਜ ਦੇਣਗੇ।
ਤੁਸੀਂ ਕਹਿਣਾ ਵੱਢ ਲਿਆ ਚਾਰ ਬੰਦਾ।
ਪਹਿਲਾਂ ਇਹਦਾ ਆਹੀ ਤਾਂ ਪੰਗਾ ਪੈ ਜਾਂਦਾ, ਇਹ ਜਿਹੜੇ ਪਹਿਲਾਂ ਜਾਂਦੇ ਉਹਨਾਂ ਦੀ ਬਾਅਦ ਵਿੱਚ ਇੱਜ਼ਤ ਨਹੀਂ ਰਹਿੰਦੀ। ਮੈਂ ਤਾਂ ਹੀ ਕਹਿੰਦਾ ਵੀ ਸਾਰੇ ਰਿਸ਼ਤੇਦਾਰਾਂ ਨੂੰ, ਸਾਰੇ ਬੰਦਿਆਂ ਨੂੰ ਵੀ ਕਿਤੇ ਵੀ ਜਾਣਾ ਟਾਈਮ ਟੂ ਟਾਈਮ ਜਾਓ ਬਾਈ, ਪਹਿਲਾਂ ਜਾਣ ਦਾ ਕੋਈ ਫਾਇਦਾ ਨਹੀਂ।
ਹਾਂ
ਇੱਜ਼ਤ ਘੱਟ ਜਾਂਦੀ ਆ।
ਅਸੀਂ ਤਾਂ ਹੋ ਗਏ ਪੱਪਾ ਪੁਰਾਣੇ ਹੋ ਗਏ ਅਸੀਂ ਤਾਂ ਹੁਣ। ਜਿਹੜਾ ਆਉਂਦਾ ਹੈ ਜਿਹੜਾ ਉਹਨਾਂ ਆਇਆ ਨੀ ਤੂੰ ਹਲੇ, ਉਹਨਾਂ ਦਾ ਯਾਰ ਜਾ ਕੇ ਤੂੰ ਜਾ, ਫੇਰ ਨਾ ਕਹੀਂ ਲੇਟ ਹੋ ਗਿਆ।
ਸਿਰਾ ਹੀ ਲਾਉਂਦਾ ਲਾਲੀ ਵੀ ਹੈ ਕਾਲੇ।
ਲਾਲੀ ਬਾਈ ਬਸ।
ਰੰਗੀਲਾ ਬੰਦਾ ਯਾਨੀ ਐ ਥੋੜੀ ਵੀ ਕਿਤੇ ਇਹ ਬੰਦੇ ਨੂੰ ਉਦਾਸ ਰਹਿਣ ਦੇ। ਹੋਰ ਅਰਸ਼ ਵੀ ਦਾ
ਹੋਰ ਤੂੰ ਸੁਣਾ।
ਬਸ ਠੀਕ ਆ ਬਾਈ, ਕਿਰਪਾ ਜਿਹੜਾ ਟਾਈਮ ਲੰਘੀ ਜਾਵੇ।
ਮਾਮੇ ਨੇ ਮੇਰਾ ਬਣਵਾਤਾ ਚੈਨਲ।
ਲਾਲੀ ਦਾ ਚੈਨਲ ਨੂੰ ਵੀ ਸਬਸਕ੍ਰਾਈਬ ਕਰ ਇਹਦਾ
ਨਾਮ ਕਿਆ ਬਾਈ ਤੇਰੇ ਚੈਨਲ ਦਾ?
ਮੇਰਾ ਚੈਨਲ ਲਾਲੀ ਵੱਲੋਂ ਮਜਰਾ।
ਬਿੱਲੋ ਮਾਜਰਾ।
ਲਾਲੀ
ਬੱਲੋ।
ਲਾਲੀ ਬੱਲੋ ਮਾਜਰਾ ਹੈ ਨਾ ਤੇ।
ਬੱਲੋ ਮਾਜਰਾ।
ਕਰਿਓ ਬਾਈ ਲਾਲੀ ਨੂੰ ਵੀ ਜਰੂਰ ਸਬਸਕ੍ਰਾਈਬ, ਲਾਲੀ ਬੱਲੋ ਮਾਜਰਾ ਚੈਨਲ ਨੂੰ।
ਲਾਲੀ ਨੇ ਜੀ ਲਾ ਰੱਖੇ ਕਰਨਾ ਇਹਨਾਂ ਦਾ ਦੱਸਤਾ ਮੈਂ।
ਹਾਂ
ਹਾਂ, ਅੱਜ ਦੀ ਵੀਡੀਓ ਜਰੂਰ ਦੇਖਿਓ ਇਹਦੀ।
ਅਜੇ ਟ੍ਰੈਂਡਿੰਗ 'ਚ ਆਇਆ ਨਹੀਂ ਜਿੱਦਾਂ ਇਹ ਆਇਆ।
ਲੈ, ਅੱਜ ਦੀ ਵੀਡੀਓ ਬਾਈ।
ਨਹੀਂ ਨਹੀਂ, ਮੈਂ ਤੈਨੂੰ ਇੱਕ ਗੱਲ ਦੱਸਾਂ ਤੈਨੂੰ, ਤੈਂ ਦੇਖਦੀ ਤੂੰ ਦੇਖੀ ਹੈ ਜਿਵੇਂ ਚੱਲਦਾ ਪੁਆਧ ਵਾਲੀ ਬੋਲੀ ਵਾਂਗ, ਤੂੰ ਦੇਖੀ ਫਿਰ ਕਿਵੇਂ ਚੱਲਦਾ ਇਹ।
ਹਾਂ ਹਾਂ, ਇਹਨੇ ਤੇ ਬੋਲੀ ਵਧੀਆ ਲੱਗ।
ਲੜਾਈ ਲੜੂਈ ਸਭ ਵਿੱਚੇ ਚੱਲਦਾ ਫਿਰ ਇਹਦਾ, ਇਹ ਨਹੀਂ ਦੇਖਦਾ ਕਿੱਧਰ ਕਿੱਧਰ ਨੂੰ ਹੈ,
ਅੱਛਾ,
ਯਾਰ ਮੈਂ ਕਹਿੰਦਾ ਜਿਹੜਾ ਇਹਨੇ ਅੱਜ ਬਲੌਗ ਬਣਾਇਆ ਨਾ,
ਕੋਈ ਭੁੱਲ ਕੇ ਵੀ। ਹਾਂ ਹਾਂ
ਆ ਜਾਂਦੀ ਭੂਰੇ ਨੂੰ
ਉਹ ਦੇਖਿਓ ਇਹਦਾ ਬਲੌਗ, ਉਹਦੀ ਹੱਸ ਹੱਸ ਕੇ ਪਾਗਲ ਹੋਣਾ ਸਭ ਨੇ।
ਹਾਂ, ਸਹੀ ਗੱਲ ਹੈ।
ਜਿਹੜਾ ਅੱਜ ਬਣਾ।
ਛਾਤੀਆਂ ਕੋਲ ਤੇ ਮੁੜਿਆ ਕੈਮਰਾ ਹੈ,
ਜਿਹੜਾ ਅੱਜ ਬਣਾਇਆ ਇਹਨੇ,
ਹਾਂ
ਹਾਂ, ਕਿਸੇ ਦਾ ਤੈਨੂੰ ਮੂੰਹ ਦਿਖਣਾ, ਕਿਸੇ ਦੀ ਛਾਤੀ ਉਹ ਦਿਖਣੀ, ਉਹ ਦੇਖਦਾ
ਕੈਮਰਾ ਛਾਤੀਆਂ ਕੋਲ ਤੇ ਮੁੜਿਆ।
ਕਿਹਦਾ ਢਿੱਡ ਦੇਖਣਾ।
ਨਹੀਂ। ਹਾਂ,
ਵਿੱਚੇ ਵਾੜ ਦਿੰਦਾ ਫੋਨ ਨੂੰ, ਐ ਫੋਨ ਨੂੰ ਵਿੱਚੇ ਵਾੜ ਦਿੰਦਾ ਅਗਲੇ ਦੇ।
ਹਾਂ, ਇਹ ਰੌਣਕੀ ਬੰਦਾ ਬਾਈ ਇਹ।
ਹੁਣ ਕਹੀ ਗਏ ਯਾਰ ਇਹ ਬਣਾ ਵੀਡੀਓ, ਬਣਾ ਵੀਡੀਓ, ਮੈਂ ਵੀ ਬਣਾਏ ਲੈਂਦੇ। ਹੁਣ ਕਹਿਣਾ ਤਾਂ ਇਹੋ ਲੋਕਾਂ ਨੇ ਹੈ ਬਲੌਗਰ ਬਲੌਗਰ ਕਹੀ
ਨਾ ਨਾ, ਸਹੀ ਗੱਲ ਹੈ।
ਇੱਕ ਗੱਲ ਦੱਸਦਾ, ਜਿੱਦਣ ਇਹ ਚੜ ਗਏ ਨੇ ਸਭ ਫੇਲ ਕਰ ਦੇਣਾ।
ਜਾਂਦੇ ਵੇ।
ਟਾਕੀਆਂ ਦੇ ਇੰਨੇ ਗਲੇ ਤੇ ਵੀਡੀਓ ਬਣਾ ਲਈ ਇਹਨੇ, ਦੇਖਣਾ।
ਨਹੀਂ ਵਧੀਆ।
ਇਹਨਾਂ ਤਾਂ ਐਮਐਲਏ ਦੇ ਸਿਕਿਉਰਿਟੀ ਗਾਰਡ ਨਹੀਂ ਛੱਡੇ, ਐਮਐਲਏ ਸਿਕਿਉਰਿਟੀ ਗਾਰਡ ਛੱਡੇ ਹੁੰਦਾ, ਸਿਕਿਉਰਿਟੀ ਗਾਰਡਾਂ ਕੋਲ ਚਲੇ ਗਏ।
ਹਾਂ ਅੱਛਾ, ਹਾਂ
ਦਿਖਾਣਾ ਬਣਦਾ ਉਹਨਾਂ ਦਾ ਵੀ, ਵਰਦੀ ਪਾਈ ਵੀ ਯਾਰ, ਬੰਦੂਕ ਲਾਈ ਵੀ ਤੀ ਗੱਲ ਨਾਲ ਯਾਰ, ਫੇਰ ਯਾਰ ਦਿਖਾਣਾ ਨਹੀਂ ਬਣਦਾ।
ਹਾਂ,
ਮਤਲਬ ਬਾਈ
ਬਣਦਾ ਤਾਂ ਹੈਗਾ,
ਹਾਂ ਫੇਰ ਸਾਡੇ ਐਮਐਲਏ ਕਿੰਨੀ ਕੋਈ ਅੱਖ ਨਾ ਚੱਕ ਕੇ ਦੇਖ ਲਿਓ, ਐਮਐਲਏ ਕਿਨੇ ਗੋਲੀਆਂ
ਅਸਲੀ ਮੇਲਾ ਇਹਨਾਂ ਨੂੰ ਲੁੱਟਣਾ ਅੱਜ।
ਫੁੱਲ ਸਪੋਰਟ ਆ ਜਾਣੀ।
ਜਦੇ ਤਾਰ ਦੇਣੀਆਂ ਸਾਰੀਆਂ, ਜਦੇ ਮਿੰਟ ਮਾ ਖਾਲੀ ਕਰ ਦੇਣੀ, ਪਿੱਤਲੇ ਪਿੱਤਲ
ਇੱਕ ਵਧਾਈਆਂ ਨੂੰ ਹੋਰ ਦੇ ਇੱਧਰ ਖੱਬਲ ਮੇਰੇ, ਖੱਬਲ ਦੋ ਵੀਰ।
ਪਿੱਤਲੇ ਪਿੱਤਲੇ ਕਰ ਦੇਣਾ। ਆ ਜਾ ਨੱਚ ਕੇ ਦਿਖਾ ਪਹਿਲਾਂ,
ਢੋਲੀ ਦਾ ਢੋਲਕੀ ਵਜਾਈ ਵੀ ਹੈ।
ਭੰਗੜਾ ਪਾ ਕੇ ਦਿਖਾ ਪਹਿਲਾਂ।
ਇਹ ਖੁਦ ਵਧਾਈ ਲੈਣ ਆਇਆ ਦੇਖ, ਦੋ ਵਧਾਈ।
ਮੈਂ ਮੁੰਡੇ ਲੱਗਦਾ।
ਲਓ ਜੀ ਬਾਈ, ਪਹੁੰਚ ਗਏ ਘਰੇ ਹਨਾ। ਅੱਜ ਢਿੱਲੋਂ ਸਾਹਿਬ ਦੇ ਵੀ ਦਿਲਪ੍ਰੀਤ ਢਿੱਲੋਂ ਦਾ ਪ੍ਰੋਗਰਾਮ ਦਾ ਬਹੁਤ ਵਧੀਆ ਸੋਹਣਾ ਪ੍ਰੋਗਰਾਮ ਦਾ ਨਾ, ਮੈਂ ਕਹਿੰਦਾ ਵੀ ਰੂਹ ਖੁਸ਼ ਹੋ ਗਈ। ਬਾਕੀ ਆਪਣੇ ਨਾ ਤੁਹਾਨੂੰ ਪਤਾ ਹੀ ਹੈ ਮਾਲਾਂ ਵਾਲੇ ਸਾਰੇ ਪਹੁੰਚੇ ਹੋਏ ਤੇ ਕਾਲਾ, ਅਰਸ਼ਵੀਰ, ਸਾਰੇ ਬੰਦੇ ਆਪਣੇ ਪਹੁੰਚੇ ਹੋਏ ਤੇ ਬਾਕੀ ਸਰਹੰਦ ਗਏ ਤੇ ਮਸ਼ੀਨ ਦੀ ਬਾਰ ਲਾਈਟ ਆ ਨਾ ਲਾਉਣੇ ਵਾਸਤੇ ਕਮੈਨ ਤੇ ਉਹ ਵੀ ਲਿਆਂਦੀ ਆ। ਦੇਖੋ ਬੜੀ ਉਹ ਲਿਆਂਦੀ ਵੀ ਮੈਂ ਦਿਖਾ ਦਿਆਂ, ਬੜੀ ਬਾਰ ਲਾਈਟ ਲਿਆਂਦੀ, ਝੰਡੀਆਂ ਲਿਆਂਦੀਆਂ ਲਾਉਣ ਨੂੰ ਹਨਾ, ਵਧੀਆ ਲੱਗਦੀਆਂ ਬਾਈ ਝੰਡੀਆਂ ਇਹ। ਆ ਦੇਖੋ ਝੰਡੀਆਂ, ਮੈਂ ਕਿਹਾ ਅੱਜ ਕੁਛ ਨਾ ਕੁਛ ਨਾ ਮਸ਼ੀਨ ਤੇ ਲਾਉਣ ਵਾਸਤੇ ਵੀ ਲੈ ਕੇ ਚੱਲਦੇ ਆ ਸਰਹੰਦ। ਬਾਈ ਸਾਡੇ ਨਾ ਇੱਥੇ ਬਹੁਤ ਦੁਕਾਨਾਂ ਜਿਹੜੀਆਂ, ਬਾਕੀ ਹੋਰ ਵੀ ਡੋਰੀਆਂ, ਇੱਕ ਆ ਸੀਸੇ ਆ ਜਿਹੜੇ ਆਪਣੇ ਸਾਈਡ ਗਲਾਸ ਦੇ ਵਿੱਚ ਸੀਸਿਆਂ ਦੇ ਵਿੱਚ ਸੀਸਾ ਲੱਗ ਜਾਂਦਾ ਨਾ, ਇਹ ਵਧੀਆ ਰਹਿੰਦਾ। ਇਹ ਤੇ ਥੱਲੇ ਟਾਇਰ ਐਨ ਪੂਰਾ A to Z ਮੂਹਰਲੇ ਟਾਇਰ ਤੱਕ ਉਹ ਸੀਸਿਆਂ ਦੇ ਵਿੱਚ ਦਿਖਾਈ ਜਾਂਦਾ। ਬਾਕੀ ਜਿੱਦਣ ਲਾਵਾਂਗੇ ਨਾ ਪੂਰੀ ਦਿਖਾਵਾਂਗੇ, ਇਹਦੀ ਜਾਣਕਾਰੀ ਦੇਵਾਂਗੇ। ਬਾਕੀ ਇਹ ਡੋਰੀਆਂ ਉੱਦਣ ਘੱਟ ਦੋ ਰਹਿ ਗਈਆਂ ਤੀਆਂ, ਮਿਲੀਆਂ ਨਹੀਂ ਉੱਥੇ ਵਧੀਆ। ਅੱਜ ਫਿਰ ਡੋਰੀਆਂ ਵੀ ਲਿਆਂਦੀਆਂ, ਸਾਰਾ ਸਮਾਨ ਲੈ ਕੇ ਫਿਰ ਬਾਕੀ ਆਪਣੇ ਬੱਚਿਆਂ ਦੇ ਵਿੱਚ ਪਹੁੰਚ ਗਏ ਹਨਾ। ਪਿਛਲੇ ਸਾਲ ਇਹਨਾਂ ਦੀ ਲੋਹੜੀ ਮਨਾਈ ਤੀ ਆਪਾਂ, ਆਹ ਨਿਹਾਲ ਸਿੰਘ ਦੀ ਲੋਹੜੀ ਮਨਾਈ ਤੀ ਹਨਾ। ਕਿਹਦੀ ਲੋਹੜੀ ਮਨਾਈ ਤੀ? ਕਿਹਦੀ ਲੋਹੜੀ ਮਨਾਈ ਤੀ?
ਕਿਹਦੀ ਲੋਹੜੀ ਮਨਾਈ ਤੀ? ਹੱਸਦਾ ਹੈ, ਦੰਦ ਕੱਢਦਾ ਹੈ। ਜੋਤ, ਤੂੰ ਵੀ ਉਰੇ ਆ ਜਾ, ਆ ਜਾ, ਆ ਜਾ। ਪਾਪਾ ਦੀ, ਆ ਜਾ, ਪਾਪਾ ਦਾ ਪੁੱਤ, ਆ ਜਾ, ਆ ਜਾ, ਆ ਜਾ, ਆ ਜਾ, ਆ ਜਾ। ਇਹ ਦੋਹਾਂ ਦੀ ਲੋਹੜੀ ਮਨਾਈ ਤੀ ਪਿਛਲੇ ਸਾਲ ਮੇਰੇ ਲਾਲਾਂ ਦੀ, ਹਨਾ? ਕਿਆ ਹੈ ਅੱਜ ਲੋਹੜੀ? ਕਿਆ ਹੈ? ਬਾਕੀ ਹੁਣ ਅੱਗ ਬਾਲਾਂਗੇ ਹਨਾ, ਲੋਹੜੀ ਬਾਲਾਂਗੇ ਹਨਾ, ਬੈਠ ਕੇ ਉੱਥੇ ਇੰਜੋਏ ਕਰਾਂਗੇ। ਬਾਕੀ ਉੱਥੇ ਬਹੁਤ ਸੋਹਣਾ ਪ੍ਰੋਗਰਾਮ ਤਾ ਬਾਈ, ਰੋਟੀ ਪਾਣੀ ਐਨ ਵਧੀਆ ਹਨਾ ਕਰਿਆ ਪਿਆ ਤਾ। ਮੈਂ ਕਹਿੰਦਾ ਵੀ ਨਜ਼ਾਰਾ ਆ ਗਿਆ। ਹਜੇ ਉਹ ਤਾਂ ਕਹਿੰਦੇ ਜਾਈ ਨਾ, ਪਰ ਦੀਪੂ ਤੇ ਨਾਲ ਤਾਂ ਨਾ ਮੁੰਡਾ, ਉਹਦਾ ਮੁੰਡਾ ਢਿੱਲਾ ਹੋ ਗਿਆ, ਉਹਨੂੰ ਕਿਤੇ ਦਵਾਈ ਦਵੂਈ ਦਵਾਉਣ ਜਾਣਾ, ਤਾਂ ਕਰਕੇ ਕਾਹਲੀ ਕਰਕੇ ਆ ਗਏ, ਨਹੀਂ ਤਾਂ ਉੱਥੇ ਡੀਜੇ ਦਾ ਸਿਸਟਮ ਹੈ ਚੱਲਿਆ ਤਾ। ਖੁਸ਼ਪ੍ਰੀਤ ਤਾਂ ਕਹਿੰਦਾ ਨਹੀਂ ਹੈ ਜਾਣਾ ਨਹੀਂ, ਗੁੱਸੇ ਆ, ਕਹਿੰਦਾ ਜੇ ਮੈਂ ਹੁਣ ਜਾਏਗਾ। ਉਹ ਮੈਂ ਕਿਹਾ ਚੱਲ ਯਾਰ, ਉਹਦਾ ਮੁੰਡਾ ਨਾ ਵੀ ਥੋੜ੍ਹਾ ਜਿਹਾ ਕਹਿੰਦਾ ਢਿੱਲਾ ਹੋ ਗਿਆ ਬਾਈ ਮੁੰਡਾ, ਤਾਂ ਕਰਕੇ ਭੱਜੇ, ਨਹੀਂ ਜੇ 2-3 ਘੰਟੇ ਹੋਰ ਰਹਿ ਕੇ ਆਉਂਦੇ। ਅਜੇ ਉੱਥੇ ਹੀ ਆ ਸਾਰੇ ਬੰਦੇ, ਮੈਂ ਦੇਖੇ ਹੁਣ ਸਟੇਟਸ 'ਚ। ਚਲੋ ਠੀਕ ਆ ਬਾਈ, ਮੁਬਾਰਕਾਂ ਸਾਰਿਆਂ ਨੂੰ ਫੇਰ ਲੋਹੜੀ ਦੀਆਂ ਨਾ, ਬਹੁਤ ਬਹੁਤ। ਜਿਹੜਾ ਤਿਉਹਾਰ ਆ ਲੋਹੜੀ ਦਾ, ਸਾਰਿਆਂ ਵਾਸਤੇ ਖੁਸ਼ੀਆਂ ਲੈ ਕੇ ਆਵੇ ਹਨਾ। ਮਿਲਦੇ ਆ ਚਲੋ ਕਿਸੇ ਅਗਲੀ ਵੀਡੀਓ 'ਚ, ਜਦ ਤੱਕ ਰੱਬ ਰਾਖਾ। ਸਤਿ ਸ੍ਰੀ।